ਦੋਸਤੋ, ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਮੇਰਾ ਪਹਿਲਾ ਇਹ ਸਵਾਲ ਹੈ ਕਿ ਖਨੌਰੀ ਬਾਰਡਰ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਪ੍ਰਪੋਜ਼ਲ ਲੈ ਕੇ ਗਈਆਂ ਏਕਤਾ ਦੇ ਲਈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਕੋਈ ਛੋਟੀ ਗੱਲ ਨਹੀਂ, ਇਹ ਕੋਈ ਆਮ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ ਜਿਹੜੀ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਕੀਤੀ ਹੈ। ਏਕਤਾ ਦੇ ਲਈ ਪ੍ਰਪੋਜ਼ਲ ਲੈ ਕੇ ਆਪ ਸਾਰੇ ਆਗੂ ਖਨੌਰੀ ਬਾਰਡਰ ਡੱਲੇਵਾਲ ਸਾਹਿਬ ਕੋਲ ਗਏ ਨੇ ਔਰ ਸਾਰੇ ਇਕੱਠੇ ਹੋ ਕੇ ਗਏ ਨੇ।
ਹਾਂਜੀ
ਇਹ ਵੱਡੀ ਗੱਲ ਹੈ। ਔਰ ਅਗਲੀ ਗੱਲ ਹੈ ਕਿ ਹੋਵੇਗਾ ਕੀ।
ਹਾਂਜੀ
ਦੇਖੋ, ਹੋਵੇਗਾ ਕੀ, ਇਹਦੇ ਤੇ ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਵਕਤ ਦੱਸੇਗਾ ਤੇ ਦੂਜੀ ਗੱਲ ਹੈ ਕਿ ਕਿਸਾਨ ਆਗੂਆਂ ਨੂੰ ਸਾਡੇ ਨਾਲੋਂ ਬਿਹਤਰ ਪਤਾ ਹੈ, ਪਰ ਅਸੀਂ ਇਹ ਦੱਸ ਸਕਦੇ ਹਾਂ ਕਿ ਪੰਜਾਬ ਕੀ ਚਾਹੁੰਦਾ, ਲੋਕ ਕੀ ਚਾਹੁੰਦੇ ਨੇ। ਪੰਜਾਬ ਤੇ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਵੀ ਇਹ ਇਕੱਠੇ ਹੋਣ ਸਾਰੇ। ਪੰਜਾਬ ਦੇ ਲੋਕਾਂ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਉਹ ਕਹਿੰਦੇ ਨੇ ਯਾਰ ਜਦੋਂ ਤੱਕ ਅੱਡੋ ਪਾਟੀ ਨੇ, ਜਦੋਂ ਤੱਕ ਨਿਖੜੇ ਹੋਏ ਨੇ, ਉਦੋਂ ਤੱਕ ਕੁਝ ਨਹੀਂ ਬਣਨਾ।
ਹਾਂਜੀ
ਮਤਲਬ ਲੋਕਾਂ ਨੂੰ ਠੀਕ ਨਹੀਂ ਲੱਗ ਰਿਹਾ। ਹਰ ਜਥੇਬੰਦੀ ਕਹਿਣ ਨੂੰ ਇਹ ਕਹਿੰਦੀ ਹੈ ਕਿ ਅਸੀਂ ਲੋਕਾਂ ਦੀ ਭਾਵਨਾ ਅਨੁਸਾਰ ਕੰਮ ਕਰਦੇ ਹਾਂ, ਅਸੀਂ ਲੋਕਾਂ ਦੀਆਂ ਇੱਛਾਵਾਂ ਅਨੁਸਾਰ, ਅਸੀਂ ਲੋਕਾਂ ਨੂੰ ਮੁੱਖ ਰੱਖ ਕੇ ਕੰਮ ਕਰਦੇ ਹਾਂ। ਤਾਂ ਫਿਰ ਲੋਕਾਂ ਦੀ ਭਾਵਨਾ ਜਿਹੜੀ ਸੀ ਉਹ ਕੱਲ ਲਾਗੂ ਹੋਈ ਆ। ਬਹੁਤ ਵਧੀਆ ਕੀਤਾ। ਮੈਂ ਕਹਿੰਦਾ ਵਧਾਈ ਦੇਣੀ ਚਾਹਾਂਗੇ SKM ਨੂੰ, ਸੰਯੁਕਤ ਕਿਸਾਨ ਮੋਰਚਾ ਭਾਰਤ ਨੂੰ, ਕਿ ਉਹ ਉੱਥੇ ਗਏ ਨੇ। ਅੱਗੋਂ ਜਿਹੜੀਆਂ ਸ਼ੰਭੂ ਤੇ ਖਨੌਰੀ ਦੇ ਉੱਪਰ ਲੜਾਈ ਲੜ ਰਹੇ ਦੋ ਮੋਰਚੇ ਨੇ, ਸਾਂਝੀ ਲੜਾਈ ਲੜ ਰਹੇ ਨੇ, ਉਹਨਾਂ ਨੇ ਵੀ ਬਹੁਤ ਸੋਹਣਾ ਸਲੂਕ ਕੀਤਾ। ਉਹਨਾਂ ਨੇ ਜੀ ਆਇਆਂ ਨੂੰ ਕਿਹਾ, ਉਹਨਾਂ ਨੇ ਬੜਾ ਪੋਜ਼ਿਟਿਵਲੀ, ਬੜਾ ਹਾਂ ਪੱਖੀ ਤਰੀਕੇ ਨਾਲ ਗੱਲਾਂ ਸੁਣੀਆਂ ਔਰ ਉਹਨਾਂ ਨੇ ਕਿਹਾ ਅਸੀਂ ਇਹਦੇ ਉੱਪਰ ਵਿਚਾਰ ਕਰਦੇ ਹਾਂ। ਔਰ ਇਹਦੇ ਤੋਂ ਵੀ ਅੱਗੇ ਪਹਿਲਾਂ ਪ੍ਰਪੋਜ਼ਲ ਸ਼ੰਭੂ ਮੋਰਚੇ ਤੋਂ ਆਈ ਸੀ ਪਿਛਲੇ ਦਿਨੀ SKM ਨੂੰ ਕਿ ਅਸੀਂ ਤੁਹਾਨੂੰ ਪ੍ਰਪੋਜ਼ਲ ਭੇਜਦੇ ਹਾਂ ਵੀ ਆਓ ਆਪਾਂ ਬੈਠ ਕੇ ਗੱਲ ਕਰੀਏ। ਤੇ ਉਸ ਤੋਂ ਬਾਅਦ ਫਿਰ ਪਟਿਆਲਾ ਦੇ ਵਿੱਚ ਇੱਕ ਮੀਟਿੰਗ ਹੋਈ, ਗੱਲਬਾਤ ਹੋਈ, ਪਰ ਉਸ ਤੋਂ ਬਾਅਦ ਗੱਲ ਜਿਹੜੀ ਆ ਇੱਕ ਵਾਰ ਫਿਰ ਸਟਾਪ ਕਰ ਗਈ। ਹੁਣ ਇਹ ਜਿਹੜੀ ਇੱਕ ਤੋਰੀ ਹੈ ਚੀਜ਼ ਅੱਗੇ, ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਮੋਗਾ ਦੇ ਵਿੱਚ ਮਹਾ ਇਕੱਠ ਹੋਇਆ, ਉੱਥੇ ਬਹੁਤ ਵੱਡੇ ਇਕੱਠ ਦੇ ਵਿੱਚ ਇਹ ਪਾਸ ਕੀਤਾ ਲੋਕਾਂ ਨੇ ਹੱਥ ਖੜੇ ਕਰਕੇ ਵੀ ਇਕੱਠੇ ਹੋਣਾ। ਦੂਜੀ ਗੱਲ ਇਹ ਪਾਸ ਕੀਤੀ ਵੀ ਅੱਜ ਤੋਂ ਬਾਅਦ ਸ਼ੰਭੂ ਤੇ ਖਨੌਰੀ ਮੋਰਚੇ ਤੇ ਲੜਾਈ ਲੜ ਰਹੇ ਜਿਹੜੇ ਸਾਥੀ ਨੇ, ਜਥੇਬੰਦੀਆਂ ਨੇ, ਉਹਨਾਂ ਤੇ ਕਿੰਨੇ ਵੀ ਮਨ 'ਚ ਸਵਾਲ ਹੋਣ, ਕਿੰਨੇ ਵੀ ਮਨ 'ਚ ਤੌਖਲੇ ਹੋਣ, ਕੋਈ ਕਮੈਂਟ ਉਹਨਾਂ ਦੇ ਉੱਪਰ ਨਹੀਂ ਕਰਨਾ। ਤਾਂ ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਇੱਕ ਸਮਝ, ਇੱਕ ਮਾਨਸਿਕਤਾ, ਇੱਕ ਦ੍ਰਿਸ਼ਟੀਕੋਣ ਦਿਖਾਇਆ ਦੋਵਾਂ ਪਾਸੇ ਤੋਂ। ਜੇਕਰ ਇਕੱਠੇ ਹੋ ਗਏ ਤਾਂ ਇੱਕ ਗੱਲ ਲਾਜ਼ਮੀ ਹੈ, ਜਦੋਂ ਦਾ ਮੋਗੇ ਤੋਂ ਐਲਾਨ ਹੋਇਆ ਨਾ ਕਿ ਅਸੀਂ ਜਾਵਾਂਗੇ, ਉਦੋਂ ਦਾ ਸਰਕਾਰਾਂ ਨੂੰ ਲਾਜ਼ਮੀ ਅੰਦਰ ਘੁਸਰ ਮੁਸਰ ਸ਼ੁਰੂ ਹੋਈ ਹੋਊਗੀ, ਇੱਕ ਭਾਜੜ ਪਈ ਹੋਊਗੀ, ਇੱਕ ਧੁੜਕੂ ਛਿੜਿਆ ਹੋਊਗਾ, ਕਿਉਂਕਿ ਸਰਕਾਰਾਂ ਤੇ ਹਕੂਮਤਾਂ ਜਿਹੜੇ ਮਰਜ਼ੀ ਵਕਤ ਦੀਆਂ ਹੋਣ, ਉਹਨਾਂ ਨੂੰ ਜੇ ਲੋਕ ਆਪਸ 'ਚ ਇਕੱਠੇ ਹੁੰਦੇ ਆ ਸਰਕਾਰਾਂ ਦੀਆਂ ਨੀਤੀਆਂ ਦੇ ਖਿਲਾਫ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਨਹੀਂਗਾ।
ਹਾਂਜੀ
ਉਹ ਇਹ ਨਹੀਂ ਚਾਹੁੰਦੇ। ਉਹਨਾਂ ਦੀ ਨੀਤੀ ਰਹੀ ਆ ਪਾੜੋ ਤੇ ਰਾਜ ਕਰੋ, ਤੋੜੋ ਤੇ ਰਾਜ ਕਰੋ, ਨਖੇੜੋ ਤੇ ਰਾਜ ਕਰੋ। ਅੰਗਰੇਜ਼ੀ ਦੇ ਵਿੱਚ ਉਹਨੂੰ ਕਹਿੰਦੇ ਆ ਡਿਵਾਈਡ ਐਂਡ ਰੂਲ ਓਵਰ। ਤਾਂ ਇਹ ਨੀਤੀ ਅੱਜ ਕੋਈ ਬੰਦ ਨਹੀਂ ਹੋਈ। ਬੜੇ ਖੁਸ਼ ਸੀ ਹਕੂਮਤ, ਪੂਰੀ ਖੁਸ਼ ਸੀ ਕਿ ਇਹ ਤਾਂ ਅੱਡੋ ਅੱਡ ਨੇ, ਇਹ ਤਾਂ ਪਾਟੇ ਹੋਏ ਨੇ, ਇਕੱਠੇ ਇਹਨਾਂ ਦੇ ਹੋਣ ਦੀ ਸੰਭਾਵਨਾ ਨਹੀਂ ਗੀ, ਇਹ ਕੀ ਕਰ ਲੈਣਗੇ। ਔਰ ਇੱਕ ਡੱਲੇਵਾਲ ਸਾਹਿਬ ਦੇ ਕੁਰਬਾਨੀ ਨਾਲ ਹਕੂਮਤ ਨੂੰ ਕੋਈ ਬਹੁਤਾ ਫਰਕ ਨਹੀਂ ਪੈਣ ਵਾਲਾ। ਹਕੂਮਤਾਂ ਤੁਸੀਂ ਦੇਖੋ ਦਿੱਲੀ ਮੋਰਚੇ ਤੇ ਉਹ ਵੀ ਓਨੇ ਹੀ ਕੀਮਤੀ ਇਨਸਾਨ ਸੀ ਜਿਹੜੇ ਸਵਾ ਸੱਤ ਸੌ ਕਿਸਾਨ ਜਿਹੜੇ ਆ ਉਹ ਦਿੱਲੀ ਦੇ ਮੋਰਚੇ ਤੇ ਸ਼ਹੀਦ ਹੋਏ ਨੇ ਦੋ ਹਜ਼ਾਰ ਇੱਕੀ ਤੱਕ, ਤਾਂ ਉਦੋਂ ਵੀ ਕੇਂਦਰ ਸਰਕਾਰ ਨੂੰ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਖਨੌਰੀ ਇਸੇ ਹੀ ਮੋਰਚੇ ਦੇ ਉੱਪਰ ਸ਼ੁਭ ਕਰਨ ਦੀ ਨੌਜਵਾਨ ਕਿਸਾਨ ਪੁੱਤ ਦੀ ਗੋਲੀ ਮਾਰ ਕੇ ਜਾਨ ਲਈ ਗਈ ਆ, ਤਾਂ ਉਦੋਂ ਵੀ ਹਕੂਮਤ ਨੂੰ ਕੋਈ ਫਰਕ ਨਹੀਂ ਪਿਆ। ਤਾਂ ਡੱਲੇਵਾਲ ਸਾਹਿਬ ਭਾਵੇਂ ਸਾਰੇ ਆਗੂ ਜਿਹੜੇ ਨੇ ਉਹ ਵੀ ਚਲੇ ਜਾਣ, ਹਕੂਮਤ ਜਿਹੜੀ ਆ ਉਹਦਾ ਜਿਹੜਾ ਉਹਦਾ ਜਿਹੜਾ ਕਰੈਕਟਰ ਹੁੰਦਾ ਨਾ, ਇਹਦਾ ਐਨਾਲਿਸਿਸ ਕਰਨਾ ਚਾਹੀਦਾ। ਸਰਕਾਰਾਂ ਤੇ ਹਕੂਮਤਾਂ ਦਾ ਜਿਹੜਾ ਅਸਲੀ ਕਰੈਕਟਰ ਹੈ ਉਹ ਨਿਰਦਈ ਹੁੰਦਾ, ਉਹ ਸੰਵੇਦਨਸ਼ੀਲ ਨਹੀਂ ਹੁੰਦਾ, ਉਹ ਫੀਲਿੰਗਲੈਸ ਹੁੰਦਾ। ਸਰਕਾਰ ਦੇ ਅੰਦਰ ਕੋਈ ਰੂਹ ਨਹੀਂ ਹੁੰਦੀ। ਸਰਕਾਰਾਂ ਕਠੋਰ ਹੁੰਦੀਆਂ ਨੇ, ਤਾਂ ਉਹਨਾਂ ਦੇ ਉੱਪਰ ਇਸ ਤਰ੍ਹਾਂ ਅਸਰ ਸ਼ਾਇਦ ਨਹੀਂ ਸੀ ਹੋਣਾ। ਪਰ ਜਿਸ ਤਰੀਕੇ ਦੇ ਨਾਲ ਕੱਲ ਜਦੋਂ ਕਿਸਾਨ ਆਗੂ ਉੱਥੇ ਡੱਲੇਵਾਲ ਸਾਹਿਬ ਨੂੰ ਮਿਲੇ ਨੇ, ਤਾਂ ਬਾਹਰ ਨਿਕਲ ਕੇ ਮਨਜੀਤ ਧਨੇਰ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਕਿਹਾ, ਕਹਿੰਦੇ ਡੱਲੇਵਾਲ ਸਾਹਿਬ ਨੂੰ ਸਾਨੂੰ ਮਿਲ ਕੇ ਜੋਸ਼ ਆਇਆ। ਉਹ ਕਹਿੰਦੇ ਲਾਜ਼ਮੀ ਉਹਨਾਂ ਦਾ ਖੂਨ ਵਧਿਆ। ਔਰ ਜਿੰਨੇ ਉੱਥੇ ਹੋਰ ਸੱਚੇ ਸੁੱਚੇ ਲੋਕ ਨੇ ਜਿਹੜੇ ਡੱਲੇਵਾਲ ਸਾਹਿਬ ਦੇ ਨਾਲ ਬੈਠੇ ਨੇ, ਹਜ਼ਾਰਾਂ ਕਿਸਾਨ, ਆਮ ਕਿਸਾਨ, ਹੋਰ ਆਗੂ, ਉਹਨਾਂ 'ਚ ਵੀ ਜੋਸ਼ ਆਇਆ। ਕੱਲ ਮੈਂ ਦੇਖਿਆ ਸਰਜੀਤ ਫੂਲ ਸਾਹਿਬ ਹੋਰੀ ਵੀ ਬਹੁਤ ਪੋਜ਼ਿਟਿਵਲੀ ਗੱਲ ਕਰ ਰਹੇ ਸੀ, ਜਿਹੜੇ ਕਿ ਸ਼ੰਭੂ ਮੋਰਚੇ ਤੇ ਬੈਠੇ ਹੋਏ ਨੇ। ਪਹਿਲਾਂ SKM ਦੇ ਆਗੂ ਜਿਹੜੇ ਨੇ ਉਹ ਖਨੌਰੀ ਗਏ ਨੇ, ਫਿਰ ਉਹ ਸ਼ੰਭੂ ਗਏ ਨੇ। ਮੈਂ ਕਹਿੰਦਾ ਐਦਾਂ ਦੀ ਪਹਿਲ ਕਰਨੀ ਚਾਹੀਦੀ ਹੈ। ਸਾਡੇ ਜਿਹੜੇ ਸਮਾਜ ਦੇ ਇਸ ਟਾਈਮ ਲੋਕ ਨੇ, ਸਾਡੇ 'ਚ ਆਕੜਾਂ, ਹੰਕਾਰ ਬਹੁਤ ਜ਼ਿਆਦਾ ਵੱਧ ਗਿਆ। ਅਸੀਂ ਤਾਂ ਆਪਣਿਆਂ ਨਾਲ ਲੜ ਪਈਏ ਤੇ ਝੁਕਣਾ ਨਹੀਂ ਚਾਹੁੰਦੇ। ਅਸੀਂ ਆਪਣਿਆਂ ਨਾਲ ਲੜ ਕੇ ਇਹ ਸੋਚਦੇ ਰਹਿੰਦੇ ਆ ਕਿ ਪਹਿਲਾਂ ਉਹ ਝੁਕੇ, ਮੈਂ ਕਿਉਂ ਝੁਕਾਂ, ਪਹਿਲਾਂ ਉਹ ਬੁਲਾਏ, ਮੈਂ ਕਿਉਂ ਬੁਲਾਵਾਂ। ਮੈਂ ਤਾਂ ਵੇਖਿਆ ਲੋਕ ਇੰਨਾ ਬਰਦਾਸ਼ਤ ਮਾਦਾ ਡੈੱਡ ਹੋ ਗਿਆ, ਕਿਸੇ ਨਾਲ ਮਾੜੀ ਜਿਹੀ ਗੱਲ ਹੋ ਜੇ ਤੇ WhatsApp ਤੋਂ ਬਲੌਕ ਮਾਰ ਦਿੰਦੇ ਨੇ ਤੇ ਫਿਰ ਉਡੀਕਦੇ ਨੇ ਕਿ ਮੈਨੂੰ ਟੈਕਸਟ ਮੈਸੇਜ ਕਰੇਗਾ।
ਮਤਲਬ ਇਹਦੇ 'ਚ ਕੀ ਮਿਲਣਾ ਹੈ? ਬਸ ਇਹੀ ਹੁੰਦਾ ਨਾ ਮਨ 'ਚ ਵੀ ਅਗਲਾ ਝੁਕੇ, ਮੈਂ ਕਿਉਂ ਝੁਕਾਂ, ਅਗਲਾ ਪਹਿਲ ਕਰੇ। ਤੇ ਇੱਕ ਗੱਲ ਮੈਂ ਇੱਥੇ ਠੋਕ ਵਜਾ ਕੇ ਕਹਿ ਦੇਣੀ ਚਾਹਣਾ, ਜੋ ਮੇਰੀ ਵਿਚਾਰਧਾਰਾ, ਜੋ ਮੇਰਾ ਸਿਧਾਂਤ, ਜੋ ਮੇਰਾ ਦ੍ਰਿਸ਼ਟੀਕੋਣ ਮੈਨੂੰ ਕਹਿੰਦਾ ਹੈ, ਰਿਸ਼ਤਿਆਂ ਦੇ ਵਿੱਚ ਜਿਹੜਾ ਪਹਿਲਾਂ ਝੁਕਦਾ ਵੱਡਾ ਉਹ ਹੁੰਦਾ, ਸਿਆਣਾ ਉਹ ਹੁੰਦਾ। ਵਿਰੋਧੀਆਂ ਅੱਗੇ, ਜਮਾਤੀ ਦੁਸ਼ਮਣਾਂ ਅੱਗੇ ਝੁਕਣਾ ਇਹ ਬਹੁਤ ਵੱਡੀ ਗਲਤੀ ਹੈ, ਇਹ ਡਰਪੋਕਤਾ ਹੈ। ਪਰ ਰਿਸ਼ਤਿਆਂ ਦੇ ਵਿੱਚ ਜਿਹੜਾ ਪਹਿਲਾਂ ਝੁਕਦਾ, ਜਿਹੜਾ ਪਹਿਲਾਂ ਬੁਲਾਉਂਦਾ, ਜਿਹੜਾ ਨੀਵਾਂ ਪੈਂਦਾ, ਜਿਹੜਾ ਹੱਥ ਵਧਾਉਂਦਾ ਹੈ ਬਾਰ-ਬਾਰ, ਉਹ ਹੀ ਸਮਝਦਾਰ ਤੇ ਵੱਡਾ ਹੁੰਦਾ। ਤੇ SKM ਨੇ ਤੇ ਜਿਹੜੀਆਂ ਸ਼ੰਭੂ ਖਨੌਰੀ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਨੇ, ਉਹਨਾਂ ਨੇ ਕੱਲ ਜਿਸ ਤਰ੍ਹਾਂ ਦੀ ਮਿਸਾਲ ਫਿਰ ਪੇਸ਼ ਕੀਤੀ ਹੈ, ਇਹ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਹੈ ਤੇ ਪੰਜਾਬ ਦੇ ਲੋਕ ਇਹੀ ਚਾਹੁੰਦੇ ਸੀ।
ਆਜ਼ਾਦ ਜੀ, ਮੇਰਾ ਇੱਕ ਹੋਰ ਸਵਾਲ ਆ, ਜਿਹੜਾ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਆ, ਉਹ ਕਿਸਾਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਮੇਰੇ ਕੋਲੇ ਆਓ, ਮੇਰੇ ਨਾਲ ਬਹਿ ਕੇ ਗੱਲਬਾਤ ਕਰੋ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹੂੰ ਦੇਖੋ, ਰਵਨੀਤ ਬਿੱਟੂ ਇੱਕ ਭਟਕੀ ਹੋਈ ਰੂਹ ਕਹਿ ਸਕਦਾ ਮੈਂ। ਰਵਨੀਤ ਬਿੱਟੂ ਆਪ ਵੀ ਜਾਣਦਾ ਵੀ ਉਹਨੂੰ ਕੌਣ ਪੁੱਛਦਾ। ਕੱਲ ਉਹਨੇ ਆਪ ਹੀ ਜਿਹੜਾ ਬਿਆਨ ਦਿੱਤਾ ਉਹਦੇ ਵਿੱਚ ਹੀ ਇਹ ਗੱਲ ਛੁਪੀ ਹੈ, ਉਹਨੂੰ ਪਤਾ ਹੈ ਕਿ ਮੈਨੂੰ ਕੌਣ ਪੁੱਛਦਾ। ਉਹਨੇ ਪਤਾ ਕੀ ਕਿਹਾ? ਰਵਨੀਤ ਬਿੱਟੂ ਕਹਿੰਦਾ ਵੀ ਵੇਖੋ, ਜੇਕਰ ਤੁਸੀਂ ਮੈਨੂੰ ਐ ਸਮਝਦੇ ਹੋ ਕਿ ਮੈਂ ਛੋਟਾ ਆਗੂ ਹਾਂ ਜਾਂ ਮੇਰੀ ਬੀਜੇਪੀ 'ਚ ਕੋਈ ਬਹੁਤੀ ਸੁਣਵਾਈ ਨਹੀਂ, ਤਾਂ ਕਹਿੰਦਾ ਕਿਸਾਨ ਨੂੰ ਤੁਸੀਂ ਮੇਰੇ ਕੋਲ ਆਪਦਾ ਕੋਈ ਛੋਟਾ ਆਗੂ ਭੇਜ ਦਿਓ, ਵੱਡੇ ਨਾ ਭੇਜੋ, ਮੇਰੇ ਕੋਲ ਆਓ ਤਾਂ ਸਹੀ ਤੇ ਮੈਂ ਮੋਦੀ ਸਾਹਿਬ ਹੋਰਾਂ ਕੋਲ ਤੁਹਾਡੀਆਂ ਮੰਗਾਂ ਲੈ ਕੇ ਜਾਵਾਂ, ਮੈਂ ਉਹਨਾਂ ਨੂੰ ਤੁਹਾਡੀਆਂ ਮੰਗਾਂ ਦੱਸਾਂ। ਬਿੱਟੂ ਸਾਹਿਬ, ਜਾਂ ਤਾਂ ਤੁਹਾਡਾ ਆਪਦਾ ਦਿਮਾਗ ਖਰਾਬ ਹੋ ਗਿਆ, ਜਾਂ ਤਾਂ ਮੰਤਰੀ ਸਾਹਿਬ ਤੁਹਾਨੂੰ ਕੋਈ ਸਮਝ ਨਹੀਂ ਆਉਂਦਾ, ਤੇ ਜਾਂ ਤੁਸੀਂ ਬਣਾ ਰਹੇ ਹੋ ਬੇਵਕੂਫ ਲੋਕਾਂ ਨੂੰ। ਤੁਸੀਂ ਕੀ ਸਮਝਦੇ ਹੋ ਵੀ ਮੋਦੀ ਸਾਹਿਬ ਹੋਰਾਂ ਨੂੰ ਅਜੇ ਤੱਕ ਪਤਾ ਹੀ ਨਹੀਂ ਕਿਸਾਨਾਂ ਦੇ ਮੁੱਦੇ ਕੀ ਨੇ? ਕਮਾਲ ਹੋ ਗਈ। ਕਿਸਾਨਾਂ ਦੀਆਂ ਮੰਗਾਂ ਕੀ ਨੇ, ਮੁੱਦੇ ਕੀ ਨੇ, ਪੂਰੀ ਦੁਨੀਆ ਨੂੰ ਤਾਂ ਪਤਾ ਲੱਗਿਆ ਪਿਆ। ਸੁਪਰੀਮ ਕੋਰਟ ਨੇ ਤਾਂ ਇੰਨੀਆਂ ਸੁਣਵਾਈਆਂ ਕਰਤੀਆਂ, ਤੇ ਜੇਕਰ ਤੁਹਾਡੀ ਸਰਕਾਰ ਮੋਦੀ ਸਾਹਿਬ ਹੋਰਾਂ ਨੂੰ ਅਜੇ ਤੱਕ ਪਤਾ ਹੀ ਨਹੀਂ ਹੈ, ਫਿਰ ਤੁਹਾਨੂੰ ਰਾਜ ਕਰਨ ਦੇ ਤੁਸੀਂ ਲਾਇਕ ਹੀ ਨਹੀਂ ਹੈਗੇ, ਫਿਰ ਤੁਹਾਡੀ ਪਾਰਟੀ ਨੂੰ ਛੱਡ ਕੇ ਰਾਜ ਪਾਸੇ ਹੋ ਜਾਣਾ ਚਾਹੀਦਾ। ਪਰ ਸੱਚ ਇਹ ਨਹੀਂ ਹੈਗਾ ਬਿੱਟੂ ਸਾਹਿਬ, ਸਭ ਪਤਾ ਮੋਦੀ ਸਾਹਿਬ ਹੋਰਾਂ ਨੂੰ, ਸਭ ਪਤਾ ਖੇਤੀਬਾੜੀ ਮੰਤਰੀ ਨੂੰ, ਤੁਹਾਡੀ ਸਰਕਾਰ ਨੂੰ ਸਾਰਾ ਪਤਾ ਹੈ ਕਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਕਿਹੜੇ ਮਸਲੇ ਨੇ ਕਿਸਾਨਾਂ ਦੇ, ਕੀ ਉਹ ਚਾਹੁੰਦੇ ਨੇ। ਕਿਸਾਨ ਨਹੀਂ, ਮਜ਼ਦੂਰ ਵੀ। ਪਰ ਗੱਲ ਤਾਂ ਨੀਤ ਦੀ ਹੈ ਨਾ, ਜਦ ਨੀਤ ਮਾੜੀ ਹੈ ਤੇ ਨੀਤੀਆਂ ਮਾੜੀਆਂ ਨੇ ਤੇ ਮਸਲੇ ਚਾਹੇ ਪਤਾ ਵੀ ਹੋਣ। ਵੇਖੋ, ਜੇਕਰ ਕੋਈ ਬੰਦਾ ਇਹ ਚਾਹੁੰਦਾ ਹੈ ਕਿ ਮੈਂ ਉਹਦਾ ਭਲਾ ਕਰਨਾ ਹੈ, ਫਿਰ ਭਾਵੇਂ ਉਹਦੀ ਜੇਬ 'ਚ ਬਹੁਤ ਘੱਟ ਹੋਵੇ, ਉਹ ਕਰ ਦਿੰਦਾ। ਤੇ ਜੇਕਰ ਨੀਤ ਮਾੜੀ ਹੋਵੇ ਤਾਂ ਬਹੁਤ ਸਾਰੇ ਲੋਕਾਂ ਕੋਲ ਧਨ ਦੇ ਅੰਬਾਰ ਲੱਗੇ ਪਏ ਨੇ, ਪਰ ਉਹ ਕਿਸੇ ਦਾ ਭਲਾ ਨਹੀਂ ਕਰਦੇ। ਸੋ ਗੱਲ ਇਹ ਹੈ ਕੌਣ ਕਿਹਦੇ ਨਾਲ ਖੜਾ ਹੈ।
ਬੀਜੇਪੀ ਸਰਕਾਰ ਜਿਹੜੀ ਆ, ਇਹ ਖੜੀ ਕਿਹਦੇ ਨਾਲ ਆ? ਆਮ ਲੋਕਾਂ ਨਾਲ ਕਿ ਵੱਡੇ ਪੂੰਜੀਪਤੀਆਂ ਨਾਲ? ਸਵਾਲ ਇੱਥੋਂ ਤੈਅ ਹੁੰਦਾ। ਬਿੱਟੂ ਸਾਹਿਬ, ਤੁਹਾਡੀ ਪਾਰਟੀ ਕਿਹਦੇ ਨਾਲ ਖੜੀ ਹੈ? ਇਹ ਸਾਬਤ ਕਰਨ ਲਈ ਇੰਨਾ ਕਾਫੀ ਹੈ ਕਿ ਅੰਬਾਨੀਆਂ, ਅਡਾਨੀਆਂ ਤੇ ਖਾਸ ਕਰ ਗੌਤਮ ਅਡਾਨੀ ਤੇ ਵੱਡੇ ਦੋਸ਼ ਲੱਗੇ। ਅਮਰੀਕਾ ਦੀ ਅਦਾਲਤ ਦੇ ਵਿੱਚ ਧੋਖਾਧੜੀ ਦਾ ਕੇਸ ਚੱਲ ਰਿਹਾ ਹੁਣ। ਇੰਨੇ ਵੱਡੇ ਵੱਡੇ ਉਹਨਾਂ ਦੇ ਗੜਬੜਾਂ ਦੇ ਦੋਸ਼, ਹਿੰਡਨਬਰਗ ਦੀ ਰਿਪੋਰਟ ਨੇ ਪੂਰੀ ਦੁਨੀਆ ਹੈਰਾਨ ਕਰ ਦਿੱਤੀ, ਪਰ ਅੱਜ ਤੱਕ ਤੁਹਾਡੀ ਬੀਜੇਪੀ ਸਰਕਾਰ, ਮੋਦੀ ਸਾਹਿਬ ਇੱਕ ਲਫ਼ਜ਼ ਵੀ ਨਹੀਂ ਬੋਲੇ। ਪਾਰਲੀਮੈਂਟ 'ਚ ਵੀਹ ਵਾਰੀ ਰੌਲਾ ਪੈ ਗਿਆ ਇਸ ਮੁੱਦੇ ਦਾ, ਪਰ ਤੁਹਾਡੀ ਸਰਕਾਰ ਇੱਕ ਵੀ ਸ਼ਬਦ ਅਡਾਨੀਆਂ ਤੇ ਨਹੀਂ ਬੋਲਣ ਲਈ ਤਿਆਰ ਹੈ। ਕਿਉਂ? ਕਾਰਨ ਚੱਕਰ ਕੀ ਹੈ? ਸਮਝ ਕਿਹਨੂੰ ਨਹੀਂ ਆਉਂਦਾ? ਉਹਨਾਂ ਨੂੰ ਜਿਹੜੇ ਵਿਚਾਰੇ ਆਮ ਲੋਕ ਨੇ। ਸਾਨੂੰ ਸਾਰਾ ਕੁਝ ਸਮਝ ਆਉਂਦਾ, ਤੁਹਾਨੂੰ ਵੀ ਆਉਂਦਾ ਹੋਣਾ, ਤੇ ਜੇ ਤੁਹਾਨੂੰ ਨਹੀਂ ਆਉਂਦਾ ਫਿਰ ਤੁਸੀਂ ਭੋਲੂ ਕਾਕੇ ਹੋ। ਫਿਰ ਤੁਸੀਂ ਆਪਦੀ ਮੰਤਰੀ ਦੀ ਗੱਦੀ ਗੁੱਦੀ ਛੱਡੋ ਤੇ ਮਜ਼ਾ ਕਰੋ ਜਾ ਕੇ ਤੁਸੀਂ। ਦੇਖੋ, ਕਿਸਾਨ ਤੁਹਾਡੇ ਕੋਲ ਨਹੀਂ ਆਉਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਤੁਹਾਨੂੰ ਵੀ ਸਭ ਕੁਝ ਪਤਾ ਹੈ ਤੇ ਤੁਹਾਡੀ ਸਰਕਾਰ ਨੂੰ ਵੀ। ਮੋਦੀ ਸਾਹਿਬ ਨੂੰ ਕੀ ਨਹੀਂ ਪਤਾ? ਜਦੋਂ ਸਰਕਾਰ ਨਹੀਂ ਸੀ ਬਣੀ ਤੁਹਾਡੀ, ਇਹੀ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਵਾਮੀਨਾਥਨ ਕਮਿਸ਼ਨ ਕੀ ਰਿਪੋਰਟ ਲਾਗੂ ਕਰੂੰਗਾ, ਕਿਸਾਨ ਮਰ ਰਹਾ ਹੈ, ਮਜ਼ਦੂਰ ਮਰ ਰਹਾ ਹੈ। ਇਹੀ ਮੋਦੀ ਸਾਹਿਬ ਅੱਜ ਵੀ ਭਾਸ਼ਣ ਪਏ ਨੇ। ਇਹੀ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਮਹਿੰਗਾਈ ਅਸਮਾਨ ਛੂਤੇ ਜਾ ਰਹੀ ਹੈ। ਇਹੀ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਕਿਸਾਨੋਂ ਕੀ ਆਮਦਨ ਦੁੱਗਣੀ ਕਰਨੇ ਕੀ ਲੋੜ ਹੈ। ਔਰ ਇਹੀ ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਮਜ਼ਦੂਰ ਕਾ ਜੀਵਨ ਵੀ ਭਲਾ ਕੋਈ ਜੀਵਨ ਹੈ। ਪਤਾ ਤੁਹਾਨੂੰ ਸਾਰਾ, ਭੁਲੇਖੇ 'ਚ ਨਹੀਂ ਹੈਗੇ ਤੁਸੀਂ। ਗੱਲ ਇਹ ਆ ਕਿ ਤੁਸੀਂ ਖੜੇ ਕਿਹਦੇ ਤੋਂ? ਤੁਸੀਂ ਉਹ ਕਹਿੰਦੇ ਨੇ ਜਦ ਅੱਖਾਂ ਮੂੰਹ ਖਾਂਦਾ ਤੇ ਅੱਖਾਂ ਸ਼ਰਮਾਉਂਦੀਆਂ ਨੇ। ਪੰਜਾਬੀ ਦਾ ਇੱਕ ਮੁਹਾਵਰਾ ਹੈ, ਜਿਸ ਦੀ ਖਾਈਏ ਬਾਜਰੀ ਉਸ ਦੀ ਭਰੀਏ ਹਾਜ਼ਰੀ। ਤੇ ਤੁਹਾਡੀ ਪਾਰਟੀ ਨੇ ਜਿਨ੍ਹਾਂ ਦੀ ਬਾਜਰੀ ਖਾਧੀ ਆ, ਉਹਨਾਂ ਦੀ ਹਾਜ਼ਰੀ ਭਰਨੀ ਆ ਤੁਸੀਂ, ਉਹਨਾਂ ਦੇ ਹੱਕ ਦੀਆਂ ਨੀਤੀਆਂ ਲਾਗੂ ਕਰ ਰਹੀਆਂ ਤੁਸੀਂ। ਸਭ ਪਤਾ। ਜੇ ਕੁਝ ਕਰਨਾ, ਤੁਹਾਡੇ ਆਗੂ ਕੱਲ ਅਕਾਲ ਤਖਤ ਸਾਹਿਬ ਤੇ ਗਏ, ਜਥੇਦਾਰ ਸਾਹਿਬ ਨੂੰ ਕਹਿ ਰਹੇ ਸੀਗੇ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਛਡਾਓ, ਹੁਕਮਨਾਮਾ ਜਾਰੀ ਕਰੋ। ਤੇ ਡੱਲੇਵਾਲ ਸਾਹਿਬ ਨੇ ਕਿਹਾ, ਉਹ ਕਹਿੰਦੇ ਬੀਜੇਪੀ ਵਾਲਿਓ, ਜੇ ਤੁਸੀਂ ਕਿਤੇ ਜਾਣਾ ਤਾਂ ਤੁਸੀਂ ਪੀਐਮ ਕੋਲੇ ਜਾਓ, ਤੁਸੀਂ ਪ੍ਰੈਜ਼ੀਡੈਂਟ ਕੋਲ ਜਾਓ, ਤੁਸੀਂ ਅਕਾਲ ਤਖਤ ਦੇ ਜਥੇਦਾਰ ਕੋਲ ਕੀ ਲੈਣ ਜਾਂਦੇ ਹੋ? ਸਾਡੀਆਂ ਮੰਗਾਂ ਹੱਲ ਕਰੋ, ਮੈਂ ਮਰਨ ਵਰਤ ਛੱਡ ਦੂੰਗਾ। ਡੱਲੇਵਾਲ ਕਹਿੰਦਾ, ਗੱਲ ਸਿੱਧੀ ਸਾਫ਼ ਹੈ। ਇਹ ਕੀ ਤਰੀਕਾ? ਉਧਰ ਨੂੰ ਤਾਂ ਤੁਹਾਡਾ ਮੂੰਹ ਨਹੀਂ ਹੁੰਦਾ। ਮੈਨੂੰ ਪੱਕਾ ਪਤਾ ਬਿੱਟੂ ਸਿਆਂ, ਮੋਦੀ ਮਿਲਦਾ ਮੁਲਦਾ ਤੈਨੂੰ ਵੀ ਨਹੀਂਗਾ। ਐਵੇਂ ਤੁਸੀਂ ਕਦੇ ਕਦਾਈ ਉਹਨੂੰ ਮਿਲ ਕੇ ਫੋਟੋ ਲਵਾ ਕੇ ਤੇ ਐ ਸ਼ੋਅ ਕਰਦੇ ਹੋ ਕਿ ਤੁਹਾਡੀ ਬੜੀ ਨੇੜੇ ਦੀ ਗੱਲ ਹੈ, ਹੈ ਨਹੀਂ ਗੀ, ਸਭ ਨੂੰ ਪਤਾ। ਸੋ ਉਹ ਜਿਨ੍ਹਾਂ ਦਾ ਹੈ ਉਹਨਾਂ ਦਾ ਹੈ, ਜਿਨ੍ਹਾਂ ਨਾਲ ਹੈ ਉਹਨਾਂ ਨਾਲ ਹੈ, ਤੇ ਉਹ ਕਿੰਨਾਂ ਨਾਲ ਹੈ, ਇਹ ਮੇਰੇ ਖਿਆਲ ਦੇ ਨਾਲ ਭੁਲੇਖਾ ਹੁਣ ਕਿਸੇ ਨੂੰ ਨਹੀਂ ਰਹਿ ਗਿਆ।